ਬਚੋ, ਬਚੋ, ਜਿੰਨਾ ਹੋ ਸਕਦਾ ਇਹਨਾਂ ਲਾਈਟਾਂ ਤੋਂ ਬਚੋ, ਕਿਉਂਕਿ ਇੱਥੇ ਲੱਗ ਚੁੱਕੇ ਨੇ ਬਾਜ਼ ਦੀ ਅੱਖ ਵਾਲੇ ਕੈਮਰੇ ਤੇ ਤੁਹਾਡੇ ਘਰ ਪਹੁੰਚਣ ਤੋਂ ਪਹਿਲਾਂ ਇਹ ਨਾ ਹੋਵੇ ਕਿ ਲਵ ਲੈਟਰ ਜਿਹੜਾ ਹੈ ਉਹ ਘਰ ਆਇਆ ਹੋਵੇ। ਲਵ ਲੈਟਰ ਦਾ ਮਤਲਬ ਹੈ ਚਲਾਨ। ਤੇ ਬਾਹਰ ਤੇ ਇਦਾਂ ਹੁੰਦਾ ਹੀ ਹੈ ਕਿ ਤੁਸੀਂ ਜੇ ਕੋਈ ਰੈੱਡ ਲਾਈਟ ਕ੍ਰਾਸ ਕੀਤੀ ਹੈ ਜਾਂ ਫਿਰ ਓਵਰ ਸਪੀਡਿੰਗ ਹੈ, ਬੈਲਟ ਨਹੀਂ ਪਾਈ, ਤੇ ਕੈਮਰੇ ਦੇ ਰਾਹੀਂ ਚਲਾਨ ਆ ਜਾਂਦੇ ਨੇ। ਤੇ ਹੁਣ ਇਹ ਲੁਧਿਆਣੇ ਦੇ ਵਿੱਚ ਵੀ ਹੋ ਚੁੱਕਾ ਹੈ। ਸੋ ਧਿਆਨ ਰੱਖਿਓ, ਕਾਫੀ ਸਾਰੇ ਚਲਾਨ ਇਦਾਂ ਦੇ ਆ ਸਕਦੇ ਨੇ ਜੋ ਤੁਹਾਨੂੰ ਪਤਾ ਹੀ ਨਹੀਂ ਹੋਣਾ ਕਿ ਹੋਇਆ ਕੀ ਹੈ, ਇੱਥੇ ਮੈਂ ਕੀਤਾ ਕੀ ਹੈ। ਸੋ ਇਸ ਕਰਕੇ ਕੈਮਰੇ ਦੇ ਅੱਗੇ ਬੈਲਟ ਜ਼ਰੂਰ ਪਾ ਕੇ ਨਿਕਲੋ, ਰੈੱਡ ਲਾਈਟ ਕਦੇ ਨਾ ਕ੍ਰਾਸ ਕਰਿਓ ਤੇ ਓਵਰ ਸਪੀਡਿੰਗ, ਆਹ ਤਿੰਨ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਿਓ। ਨਹੀਂ ਤਾਂ ਸਾਡਾ ਇੱਕ ਆਰਟਿਸਟ ਭਰਾ ਕਹਿੰਦਾ ਹੁੰਦਾ ਸੀ, ਜਿਹੜਾ ਬਾਹਰ ਰਹਿੰਦਾ ਸੀ, ਬੜੇ ਚਲਾਨ ਉਹਦੇ ਆਉਂਦੇ ਸੀ, ਕਹਿੰਦਾ ਸੀ, "ਖੱਤ ਇੰਨੇ ਸੁੱਟ ਜਾਂਦੇ ਨੇ ਕਿ ਪੜ੍ਹ ਕੇ ਦਿਲ ਹੀ ਟੁੱਟ ਜਾਂਦੇ ਨੇ।" ਉਹ ਖੱਤ ਨੇ ਚਲਾਨ ਦੀਆਂ ਚਿੱਠੀਆਂ। ਸੋ ਇੰਨੇ ਚਲਾਨ ਉਹਨੇ ਭਰੇ ਜਿੰਨੇ ਉਹਦੀ ਗੱਡੀ ਦਾ ਮੁੱਲ ਨਹੀਂ ਸੀ, ਉਸ ਤੋਂ ਵੱਧ ਪੈਸਿਆਂ ਦੇ ਉਹਨੇ ਚਲਾਨ ਭਰਤੇ। ਸੋ ਇਹ ਤੁਸੀਂ ਦੇਖ ਰਹੇ ਹੋ ਕਿ ਲਾਈਟ ਜਿਹੜੀ ਆਪਾਂ ਕ੍ਰਾਸ ਤਾਂ ਜ਼ਰੂਰ ਕਰ ਰਹੇ ਹਾਂ, ਪਰ ਤੁਹਾਨੂੰ ਕੈਮਰਿਆਂ ਦੇ ਦਰਸ਼ਨ ਕਰਾ ਦਿੰਦੇ ਆ। ਗ੍ਰੀਨ ਤੇ ਹੀ ਕ੍ਰਾਸ ਕਰਿਓ। ਆਹ ਤੁਸੀਂ ਦੇਖੋ, ਰਾਈਟ ਤੇ ਜਿਹੜੇ ਕੈਮਰੇ ਨੇ, ਆਹ ਦੇਖ ਰਹੇ ਹੋ ਤੁਸੀਂ, ਇਹ ਲੱਗ ਚੁੱਕੇ ਨੇ ਥਾਂ ਥਾਂ ਤੇ। ਪਹਿਲਾਂ ਤਾਂ ਲੁਧਿਆਣੇ 'ਚ ਪੂਰੇ ਸਿਰਫ ਚਾਰ ਹੀ ਕੈਮਰੇ ਸੀਗੇ, ਲੋਕਾਂ ਦੇ ਚਲਾਨ ਆ ਰਹੇ ਸੀ, ਪਰ ਓਡੇ ਨਹੀਂ ਆ ਰਹੇ ਸੀਗੇ। ਹੁਣ 18 ਥਾਵਾਂ ਤੇ ਚਾਲੂ ਨੇ ਤੇ 44 ਥਾਵਾਂ ਤੇ ਕੁੱਲ ਲੱਗ ਜਾਣੇ ਆ। ਸੋ ਲੁਧਿਆਣੇ ਦੀ ਫਿਰੋਜ਼ਪੁਰ ਰੋਡ ਤਾਂ ਇਹਨਾਂ ਨੇ ਲਗਭਗ ਪੂਰੀ ਹੀ ਕਵਰ ਕਰਤੀ ਹੈ। ਜਗਰਾਉਂ ਪੁਲ ਤੋਂ ਲੈ ਕੇ ਦੁਰਗਾ ਮਾਤਾ ਮੰਦਿਰ ਵਾਲਾ ਚੌਂਕ, ਕਾਕਾ ਮੈਰਿਜ ਪੈਲੇਸ, ਫਿਰੋਜ਼ਪੁਰ ਰੋਡ ਤੇ ਲੋਧੀ ਕਲੱਬ ਵਾਲੀ ਰੋਡ ਜਿਹੜੇ ਇੰਟਰਸੈਕਸ਼ਨ ਹੈ, ਹੀਰੋ ਬੇਕਰੀ ਚੌਂਕ। ਸੋ ਹੋਰ ਵੀ ਜਿੱਦਾਂ ਵੱਧਦੇ ਜਾਣਗੇ ਤਾਂ ਇਹ ਚਲਾਨਾਂ ਦਾ ਰਿਸਕ ਹੈ ਜਿਹੜਾ ਉਹ ਆਵੇਗਾ। ਸੋ ਧਿਆਨ ਰੱਖਿਓ, ਕਿਉਂਕਿ ਇਹ ਚਲਾਨਾਂ ਦੀ ਰੇਸ਼ੋ ਜਿਹੜੀ ਕਾਫੀ ਜ਼ਿਆਦਾ ਵੱਧ ਸਕਦੀ ਹੈ। ਆਪਾਂ ਸੋਚੀ ਜਾਵਾਂਗੇ ਆਪਾਂ ਕੀਤਾ ਤਾਂ ਕੁਝ ਹੈ ਨਹੀਂ, ਪਰ ਫਾਈਨ ਕਿਉਂ ਆ ਗਿਆ, ਚਲਾਨ ਕਿਉਂ ਆ ਗਿਆ? ਸੋ ਇੱਕ ਵਾਰੀ ਰਿਪੀਟ ਕਰਾਂਗਾ, ਰੈੱਡ ਲਾਈਟ ਨਾ ਟੱਪਿਓ, ਸੀਟ ਬੈਲਟ ਹਮੇਸ਼ਾ ਪਾ ਕੇ ਰੱਖਿਓ, ਕਿਉਂਕਿ ਕੈਮਰੇ ਲੱਗੇ ਨੇ, ਕੈਮਰੇ ਨੇ ਆਫ ਸੀਟ ਬੈਲਟ we photo ਖਿੱਚ ਲੈਣੀ ਹੈ। ਤੇ ਓਵਰ ਸਪੀਡਿੰਗ ਜਨਰਲੀ ਜੇ ਤੁਹਾਨੂੰ ਹਿਸਾਬ ਨਾ ਹੋਵੇ, ਵੱਡੀ ਸੜਕ ਤੇ 60 ਤੋਂ ਉੱਤੇ ਦੀ ਸ਼ਹਿਰ ਦੇ ਅੰਦਰ ਨਹੀਂ ਹੁੰਦਾ, ਜੋ ਸਪੀਡ ਲਿਮਿਟ ਹੈ 50-60 ਦੀ ਹੁੰਦੀ ਹੈ। Ludhiana Post ਲਈ ਮਨੀਤ ਸਿੰਘ, ਬਹੁਤ ਬਹੁਤ ਧੰਨਵਾਦ।